ਕੈਬਨਿਟ ਮੰਤਰੀ ਮੋਹਿੰਦਰ ਭਗਤ ਦੇ ਵੱਲੋਂ ਸੁਲਤਾਨਪੁਰ ਲੋਧੀ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਬਾਉਪੁਰ ਤੇ ਹੋਰਨਾਂ ਨੇੜੇ ਪਿੰਡਾਂ ਦਾ ਦੌਰਾ ਕਰਕੇ ਰਾਹਤ ਕਾਰਜਾਂ ਦੇ ਸਮੀਖਿਆ ਕੀਤੀ। ਉੱਥੇ ਉਹਨਾਂ ਟਰੈਕਟਰ ਰਾਹੀਂ ਜਾ ਕੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਦੌਰਾਨ ਹੜ੍ਹਾਂ ਦੇ ਦੌਰਾਨ ਕੀਤੇ ਜਾ ਰਹੇ ਰਾਹਤ ਕੰਮਾਂ ਦੀ ਸਮੀਖਿਆ ਕੀਤੀ ਹੈ। ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਕਿਹਾ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਪਹੁੰਚਾਉਣ ਦੇ ਕੰਮ ਦੇ ਵਿੱਚ ਹੋਰ ਤੇਜ਼ੀ ਜਿਹੜੀ ਉਹ ਲਿਆਂਦੀ ਜਾਵੇ, ਕੈਬਨਿਟ ਮੰਤਰੀ ਮੋਹਿੰਦਰ ਭਗਤ ਦੇ ਵੱਲੋਂ ਕਿਹਾ ਗਿਆ। ਤੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਈ ਡਿਊਟੀ ਤਹਿਤ ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਤੇ ਹੱਲ ਕਰਨ ਲਈ ਪੁੱਜੇ ਨੇ। ਉੱਥੇ ਲੋਕਾਂ ਦੀ ਲਈ ਰਿਹਾਇਸ਼, ਦਵਾਈਆਂ, ਰਾਸ਼ਨ ਤੇ ਪ੍ਰਬੰਧਾਂ ਨੂੰ ਹੋਰ ਪੁਖਤਾ ਜਿਹੜਾ ਉਹ ਕੀਤਾ ਜਾਵੇ। ਦੱਸਦੇ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਜਿਹੜਾ ਕੈਬਨਿਟ ਮੰਤਰੀ ਮੋਹਿੰਦਰ ਸਿੰਘ ਭਗਤ ਦੇ ਵੱਲੋਂ ਕੀਤਾ ਗਿਆ। ਕਿ ਕੁਝ ਕਹਿ ਇੱਕ ਵਾਰ ਨਜ਼ਰ ਮਾਰਦੇ।
ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲੇ ਲਗਾਤਾਰ ਹਿਮਾਚਲ ਦੇ ਵਿੱਚ ਔਰ ਪੰਜਾਬ ਦੇ ਵਿੱਚ ਵਰਸ਼ਾ ਪੈਣ ਦੇ ਕਾਰਨ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਫਲੱਡ ਦੀ ਨੌਬਤ ਆਈ ਹੈ। ਉਹਦੇ ਵਿੱਚੋਂ ਕਪੂਰਥਲੇ ਦੇ ਵਿੱਚ ਵੀ ਜੋ ਬਾਹਰੀ ਇਲਾਕਾ ਹੈਗਾ, ਉੱਥੇ ਫਲੱਡ ਆਉਣ ਦੇ ਕਾਰਨ ਕੁਝ ਲੋਕੀ ਇਫੈਕਟਡ ਹੋਏ ਨੇ। ਪਰ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ, ਪਹਿਲੀ ਵਾਰੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਵੀ ਜਨਤਾ ਨੂੰ ਸਮਰਪਣ ਕਰ ਦਿੱਤਾ ਹੋਵੇ ਔਰ ਸਾਰੇ ਹੀ ਪ੍ਰਸ਼ਾਸਨ, ਸਾਰੇ ਸ਼ਹਿਰ ਜਿੰਨੇ ਵੀ ਨੇ, ਉਹ ਸਾਰਿਆਂ ਇਲਾਕਿਆਂ ਦੇ ਵਿੱਚ ਜੋ ਡਿਪਟੀ ਕਮਿਸ਼ਨਰ, ਉਹਨਾਂ ਦਾ ਸਾਰਾ ਸਟਾਫ ਸਾਰੇ ਸੇਵਾ 'ਚ ਲੱਗੇ ਨੇ ਔਰ ਸਾਰਾ ਪ੍ਰਯਾਸ ਪੂਰਾ ਕੀਤਾ ਜਾ ਰਿਹਾ ਕਿ ਕਿਸੇ ਵੀ ਜਾਨੀ ਮਾਲ ਨੁਕਸਾਨ ਨਾ ਹੋਵੇ, ਤਾਂ ਕਿ ਦੇਖੋ ਜਿਹੜਾ ਇਹ ਕੁਦਰਤੀ ਆਫਤ ਹੈਗੀ ਹੈ, ਫਲੱਡ ਆ ਗਿਆ, ਕਿਸੇ ਦੇ ਵਾਸਤਾ ਨਹੀਂ ਹੈਗਾ। ਸੋ ਇਹਦੇ ਵਾਸਤੇ ਸਾਡਾ ਫਰਜ਼ ਬਣਦਾ ਇਸ ਰਲ ਮਿਲ ਕੇ ਇਸ ਮੁਸੀਬਤ ਤੋਂ ਨਿਜਾਤ ਪਾਈਏ। ਜਿਹੜੇ ਸਾਡੇ ਭਾਈ ਭੈਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਡੱਕੇ ਗਏ ਨੇ, ਰਹਿ ਰਹੇ ਨੇ, ਜਿਹਨਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਨੂੰ ਅਸੀਂ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਲੈ ਕੇ ਆ ਰਹੇ ਹਾਂ ਤਾਂ ਕਿ ਸੇਫ ਜਗ੍ਹਾ ਦੇ ਵਿੱਚ ਆ ਜਾਣ ਔਰ ਉਹਨਾਂ ਦਾ ਜੋ ਰਾਸ਼ਨ ਪਾਣੀ ਦਾ ਪੂਰਾ ਸਰਕਾਰ ਨੇ ਇੰਤਜ਼ਾਮ ਕੀਤਾ ਹੈਗਾ। ਔਰ ਮੈਂ ਇੱਥੇ ਆ ਕੇ ਦੇਖਿਆ ਹੈ ਕਿ ਮੇਰੀ ਡਿਊਟੀ ਲੱਗੀ ਹੈ, ਸੀਐਮ ਸਾਹਿਬ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਕਪੂਰਥਲੇ ਜਾ ਕੇ ਤੁਸੀਂ ਭਗਤ ਜੀ ਦੇਖੋ, ਔਰ ਅੱਜ ਮੈਂ ਆਇਆ ਹਾਂ ਔਰ I am satisfy ਕਿ ਫਰਮ ਗਵਰਨਮੈਂਟ ਸਾਈਡ ਜਿਹੜਾ ਹੈਗਾ ਸਾਰੇ ਲੋਕਾਂ ਨੂੰ ਰਾਸ਼ਨ ਪਾਣੀ ਮਿਲ ਰਿਹਾ ਹੈ। ਜਿਹੜੇ ਲੋਕੀ ਪਿੰਡਾਂ 'ਚ ਰਹਿ ਰਹੇ ਨੇ, ਉਹਨਾਂ ਨੂੰ ਪਿੰਡਾਂ ਦੇ ਘਰਾਂ 'ਚੋਂ ਕੱਢ ਕੇ ਬਾਹਰ ਲੈ ਕੇ ਆਇਆ ਜਾ ਰਿਹਾ ਹੈਗਾ ਔਰ ਬਹੁਤ ਸਾਰੇ ਲੋਕੀ ਆ ਗਏ ਨੇ। ਅਗਰ ਜਿਹੜੇ ਬਾਕੀ ਰਹਿ ਗਏ ਨੇ, ਉਹ ਵੀ ਆਪਣੀ ਮਰਜ਼ੀ ਦੇ ਨਾਲ ਰਹਿ ਰਹੇ ਨੇ ਕਿਉਂਕਿ ਉਹ ਸੇਫ ਨੇ। ਜਦੋਂ ਉਹ ਕਹਿਣਗੇ, ਲਗਾਤਾਰ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ ਔਰ ਜੋ ਹੈ ਸਿਚੁਏਸ਼ਨ ਜਿਹੜੀ ਹੈਗੀ on the whole under control ਹੈਗੀ ਹੈ।
ਕੱਲ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚਦੇ ਨੇ, ਐਲਓਪੀ ਵੱਡੇ ਸਵਾਲ ਖੜੇ ਕਰਦੇ ਨੇ ਮੁੱਖ ਮੰਤਰੀ ਦੀ ਕਾਰਜ ਪ੍ਰਣਾਲੀ ਨੂੰ ਵੀ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਆਪੋਜੀਸ਼ਨ ਹੈਗੀ ਏ, ਉਹਨਾਂ ਦਾ ਕੇਵਲ ਕੰਮ ਹੈਗਾ ਕਿ ਅਪੋਜ਼ ਕਰਨਾ। ਉਹਨਾਂ ਦਾ ਕੰਮ, ਉਹਨਾਂ ਨੂੰ ਫਰਜ਼ ਬਣਦਾ ਹੈਗਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਫਲੱਡ ਹੈਗਾ, ਮੁਸੀਬਤ ਆਈ ਹੈਗੀ, ਦੂਜਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਸਰਕਾਰ ਦਾ। ਪਰ ਇਹ ਉਹਨਾਂ ਦੀ ਮੈਂ ਕਹਿ ਸਕਦਾ ਕਿ ਕਮੀ ਹੈਗੀ ਹੈ ਕਿ ਇੱਕ ਘਟੀਆ ਸੋਚ ਕਹਿ ਸਕਦਾ ਕਿ ਜਿਨ੍ਹਾਂ ਦਾ ਫਰਜ਼ ਬਣਦਾ ਸਹਿਯੋਗ ਕਰਨ ਦੀ ਬਜਾਏ ਉਹ ਵਿਰੋਧ ਕਰ ਰਹੇ ਨੇ। ਸਰਕਾਰ ਆਪਣਾ ਕੰਮ ਕਰ ਰਹੀ ਹੈਗੀ ਹੈ, ਕਿਸੇ ਲੋਕਾਂ ਨੂੰ ਕੋਈ ਸਮੱਸਿਆ ਨਹੀਂ। ਮੈਂ ਸਾਰਾ ਦੇਖਿਆ, ਤੁਸੀਂ ਵੀ ਇੱਥੇ ਹੈਗੇ ਹੋ, ਐਜ਼ ਏ ਮੀਡੀਆ ਤੁਸੀਂ ਨੋਟ ਕਰੋ, ਜਿਹੜੇ ਬਾਹਰੀ ਲੋਕੀ ਆ ਰਹੇ ਨੇ, ਆਪਣੇ ਮਰਜ਼ੀ ਦੇ ਨਾਲ ਉਹ ਰਹਿ ਰਹੇ ਸਨ। ਅੱਜ ਉਹਨਾਂ ਕਿਹਾ ਸਾਨੂੰ ਬਾਹਰ ਕੱਢ ਲਓ, ਸਰਕਾਰ ਨੇ ਉਹਨਾਂ ਨੂੰ ਬਾਹਰ ਕੱਢ ਲਿਆ।
ਭਗਤ ਜੀ, ਦੋ ਹਜ਼ਾਰ ਤੇਈ ਤੋਂ ਲੈ ਕੇ ਇਸ ਏਰੀਏ ਵਿੱਚ ਲਗਾਤਾਰ ਇਹ ਫਲੱਡ ਨੂੰ ਅਫੈਕਟ ਕਰ ਰਿਹਾ ਪੂਰਾ ਏਰੀਆ। ਇਹਦਾ ਕਿਉਂ ਨਹੀਂ ਹਜੇ ਤੱਕ ਕੋਈ ਮਤਲਬ ਕੋਈ ਪ੍ਰੋਪਰ ਇਹਦਾ ਅਰੇਂਜਮੈਂਟ ਹੋ ਪਾ ਰਿਹਾ ਜਾਂ ਕੋਈ ਹੋਰ ਦਿੱਕਤ ਹੈ? ਕੀ ਅਸੈਸ ਕਰ ਰਹੇ ਹੋ ਤੁਸੀਂ ਵੀ ਕਿਉਂ ਇਹਦੇ ਵਾਰ-ਵਾਰ ਫਲੱਡ ਇਫੈਕਟ ਹੁੰਦਾ ਹੈ, ਇਹਨਾਂ ਦੇ ਲੋਕ ਫਿਰ ਬਾਹਰ ਜਾਂਦੇ ਸਾਲ ਡੇਢ ਸਾਲ ਬਾਅਦ?
ਦੇਖੋ, ਜਦੋਂ ਕੋਈ ਨੈਚੁਰਲ ਆਪਦਾ ਆਉਂਦੀ ਹੈਗੀ ਹੈ, ਦੇਖੋ ਹਿਮਾਚਲ ਜਿਹੜਾ ਹੈਗਾ, ਹਿਮਾਚਲ ਆਪਣੇ ਸਾਰੇ ਇੰਤਜ਼ਾਮ ਕਰਦਾ ਹੈਗਾ, ਪਰ ਉੱਥੇ ਬਾਦਲ ਫਟਣ ਦੇ ਨਾਲ ਬਹੁਤ ਸਾਰੇ ਪਿੰਡ, ਬਹੁਤ ਸਾਰੀ ਜਾਨਾਂ ਗਈਆਂ। ਤੁਸੀਂ ਦੇਖਿਆ ਨਾ, ਵੈਸ਼ਨੋ ਦੇਵੀ ਮਾਤਾ ਦੇ ਵੀ ਜਾਂਦੇ ਆ, ਉੱਥੇ ਜੋ ਲੈਂਡ ਸਲਾਈਡਿੰਗ ਹੋਈ ਹੈਗੀ ਹੈ, ਉਹਦੇ ਕਾਰਨ ਕਾਫੀ ਜਾਨਾਂ ਗਈਆਂ। ਸੋ ਇਸ ਕਰਕੇ ਜੋ ਇਹ ਹੈ ਕਿਸੇ ਦੇ ਵੱਸ 'ਚ ਨਹੀਂ ਹੈਗਾ। ਤੁਸੀਂ ਇੰਤਜ਼ਾਮ ਕਰ ਲਵੋ, ਪਰ ਉਹ ਤੋਂ ਜ਼ਿਆਦਾ ਪਾਣੀ ਅਗਰ ਆ ਜਾਏਗਾ, ਤੁਸੀਂ ਕੀ ਕਰੋਗੇ? ਇਸ ਕਰਕੇ ਸਰਕਾਰ ਆਪਣੇ ਵੱਲੋਂ ਚਾਹੁੰਦੀ ਹੈ। ਸਰਕਾਰ ਦੇਖੋ, ਅੱਜ ਸਰਕਾਰ ਨੂੰ ਕਰੋੜਾਂ ਰੁਪਈਆ ਜੋ ਹੈ ਲੋਕਾਂ ਨੂੰ ਵਸਾਉਣ ਵਾਸਤੇ ਦੁਬਾਰਾ ਉਹਨਾਂ ਨੂੰ ਦੇਣਾ ਪੈਣਾ, ਮੁਆਵਜ਼ਾ ਦੇਣਾ ਪੈਣਾ ਹੈਗਾ। ਕੋਈ ਸਰਕਾਰ ਨਹੀਂ ਚਾਹੁੰਦੀ ਹੈਗੀ, ਪਰ ਇਹ ਮਜਬੂਰੀ ਹੈਗੀ ਹੈ, ਨੈਚੁਰਲ ਆਪਦਾ ਹੈਗੀ ਹੈ। ਇਸ ਕਰਕੇ ਜੋ ਹੈ ਸਰਕਾਰ ਆਪਣਾ ਇੰਤਜ਼ਾਮ ਕਰਦੀ ਹੈ। ਉਹਦੇ ਵਾਸਤੇ ਵੀ ਜਿਹੜਾ ਹੈਗਾ ਫਲੱਡ ਵਾਸਤੇ, ਪਾਣੀ ਵਾਸਤੇ, ਬਰਸਾਤ ਵਾਸਤੇ ਇੱਥੇ ਕੋਈ ਵੀ ਆਦਮੀ ਜਿਹੜਾ ਹੈਗਾ ਲਾਵਾਰਸ।
ਕਿੰਨਾ ਏਰੀਆ ਜੀ ਕਪੂਰਥਲੇ ਦਾ ਇਹ ਇਫੈਕਟਡ ਹੈਗਾ ਇਸ ਵੇਲੇ?
ਮੰਤਰੀ ਸਾਹਿਬ, ਤੁਸੀਂ ਮੁਆਵਜ਼ੇ ਦੀ ਗੱਲ ਕੀਤੀ ਆ।
ਕਪੂਰਥਲੇ ਦਾ ਕਿੰਨਾ ਏਰੀਆ ਜੀ ਇਸ ਵੇਲੇ ਇਫੈਕਟ, ਕਿੰਨੇ ਪਿੰਡ ਹੈਗੇ ਨੇ, ਉਹ ਦੱਸੋਗੇ?
ਜੋ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਸਾਢੇ ਤਿੰਨ ਸੌ ਜੋ ਪਰਿਵਾਰ ਜਾਂ ਘਰ ਹੈਗੇ ਨੇ, ਉਹਨਾਂ ਲੋਕਾਂ ਦੇ ਵਿੱਚ ਜੋ ਹੈ ਉਹ ਉੱਥੇ ਰਹਿ ਰਹੇ ਨੇ। ਉਹਨਾਂ ਸਾਰਿਆਂ ਲੋਕਾਂ ਚੋਂ ਤਕਰੀਬਨ ਚਾਲੀ ਪੰਜਾਹ ਘਰ ਆਪਣੇ ਰਹਿ ਗਏ ਨੇ, ਬਾਕੀ ਸਾਰਿਆਂ ਨੂੰ ਕੁਝ ਆਪਣੇ ਰਿਸ਼ਤੇਦਾਰਾਂ ਚਲੇ ਗਏ ਨੇ ਔਰ ਕੁਝ ਲੋਕਾਂ ਨੂੰ ਸਕੂਲਾਂ ਦੇ ਵਿੱਚ ਅਸੀਂ ਅੱਛੀ ਜਗ੍ਹਾ ਮੁਹੱਈਆ ਕਰਾ ਕੇ ਰੱਖ ਰਹੇ ਹਾਂ। ਉਹਨਾਂ ਸਾਰਿਆਂ ਨੂੰ ਰਾਸ਼ਨ ਔਰ ਜੋ ਖਾਣ ਪੀਣ ਦਾ ਸਮਾਨ ਹੈਗਾ।
ਪਿੰਡ ਕਿੰਨੇ ਹੈ ਜੀ? ਪਿੰਡ ਪਿੰਡ ਕਿੰਨੇ?